ਜੀ ਸਰ, ਕਾਈਂਡਲੀ ਮੈਨੂੰ ਥੋੜਾ ਜਿਹਾ ਦੱਸਿਓ ਵੀ ਤੁਸੀਂ ਜਿਹੜਾ ਤੁਸੀਂ ਇਹ ਲੋਨ ਦਿੰਦੇ ਹੋ ਮਿਨੋਰਟੀਜ਼ ਨੂੰ, ਇਹ ਚੋਂ ਆਪਣੇ ਕੋਲ ਡਿਟੇਲ ਹੈਗੀ ਆ ਵੀ ਕਿੰਨੇ ਮਸੀਹ ਭਾਈਚਾਰੇ ਨੂੰ ਕਿੰਨੇ ਆਪਾਂ ਲੋਨ ਦਿੱਤੇ ਆ ਪਿਛਲੇ ਸਮੇਂ ਦੇ ਵਿੱਚ ਜਾਂ ਮਿਨੋਰਟੀਜ਼ ਦੇ?
ਜੀ। ਮੇਰੇ ਕੋਲ ਇਸ ਵੇਲੇ ਦਾ ਨਹੀਂ ਡਾਟਾ ਹੈਗਾ, ਪਰ ਮੈਂ ਪ੍ਰੋਵਾਈਡ ਕਰ ਸਕਦਾ ਬਾਅਦ ਵਿੱਚ।
ਦੇਖੋ ਬ੍ਰਦਰ, ਆਪਾਂ ਮੀਟਿੰਗ 'ਚ ਆਏ ਆ ਤੇ ਆਪਣੇ ਕੋਲ ਡਾਟਾ ਹੀ ਨਹੀਂ ਹੈਗਾ ਤੇ ਫਿਰ ਆਪਾਂ ਕਿੱਦਾਂ ਗੱਲ ਕਰਾਂਗੇ?
ਨਹੀਂ, ਕੋਈ ਗੱਲ ਨਹੀਂ, ਮੈਂ ਸਰ ਵਿਦਇਨ 2 ਔਰ 3 ਡੇਜ਼ ਵਿੱਚ ਮੈਂ ਡਾਟਾ ਪ੍ਰੋਵਾਈਡ ਕਰ ਦੂੰਗਾ।
ਤੁਸੀਂ ਮੰਗਲਵਾਰ ਮੇਰੇ ਕੋਲ ਮੇਰੇ ਕਮਿਸ਼ਨ ਦੇ ਦਫ਼ਤਰ ਆਓ ਜੀ। ਦੇਖੋ ਜੀ, ਮੰਗਲਵਾਰ ਤੁਸੀਂ ਮੇਰੇ ਕੋਲ ਉੱਥੇ ਮੇਰੇ ਦਫ਼ਤਰ ਆਉਣਾ ਜੀ।
ਸਰ, ਮੈਂ ਐਕਸਕਿਊਜ਼ ਕਰ ਸਕਦਾ ਪਲੀਜ਼?
ਤੁਸੀਂ 3 ਦਿਨ ਦਾ ਟਾਈਮ ਮੰਗਿਆ ਜੀ, ਮੈਂ ਤੁਹਾਨੂੰ ਵੱਧ ਦੇ ਦਿੱਤਾ ਟਾਈਮ।
ਨਹੀਂ, ਮੇਰੀ ਐਕਚੁਅਲੀ ਮੰਡੇ ਤੋਂ ਥਰਸਡੇ ਤੱਕ ਮੇਰੀ ਟ੍ਰੇਨਿੰਗ ਹੈ ਹੈਦਰਾਬਾਦ।
ਸਰ, ਤੁਹਾਡੀਆਂ ਹਾਲੇ ਟ੍ਰੇਨਿੰਗਾਂ ਖਤਮ ਨਹੀਂ ਹੁੰਦੀਆਂ, ਇੱਥੇ ਵਿਚਾਰੇ ਲੋਕ ਭੁੱਖੇ ਮਰਦੇ ਪਏ ਆ।
ਨਹੀਂ ਸਰ, ਮੈਂ ਇਸ ਤੋਂ ਪਹਿਲਾਂ ਹੀ ਡਾਟਾ ਪ੍ਰੋਵਾਈਡ ਕਰ ਦੂੰਗਾ।
ਜਦੋਂ ਸੰਵਿਧਾਨ ਨੇ ਇਹ ਕਾਨੂੰਨ ਬਣਾਇਆ ਵਾ ਵੀ ਤੁਸੀਂ ਜਿਹੜੇ ਮਿਨੋਰਟੀਜ਼ ਦੇ ਲੋਕ ਨੇ ਉਹਨਾਂ ਨੂੰ ਲੋਨ ਦੇਵੋ, ਤੇ ਉਹ ਵਿਚਾਰੇ ਸਫਰ ਕਰ ਰਹੇ ਆ, ਤੇ ਆਪਾਂ ਪਹਿਲੀ ਗੱਲ ਤੇ ਡਾਟਾ ਹੀ ਨਹੀਂਗਾ। ਜੇ ਡਾਟਾ ਨਹੀਂ ਹੈ ਤੇ ਆਪਾਂ ਡਾਟਾ ਮੰਗਿਆ, ਤੁਸੀਂ 3 ਦਿਨ ਦਾ ਟਾਈਮ ਕਿਹਾ, ਮੈਂ ਤੁਹਾਨੂੰ ਹਫ਼ਤੇ ਦਾ ਟਾਈਮ ਦੇ ਰਿਹਾ, ਫਿਰ ਵੀ ਤੁਸੀਂ ਕਹਿ ਰਹੇ ਹੋ ਜੀ ਮੇਰੇ ਕੋਲ ਹਾਲੇ ਮੇਰੀ ਟ੍ਰੇਨਿੰਗ ਹੈ।
ਸਰ, ਟ੍ਰੇਨਿੰਗ ਕਰਕੇ ਸਰ ਮੈਂ ਕਹਿ ਰਿਹਾ, ਅਦਰਵਾਈਜ਼ ਮੈਂ ਸੈਟਰਡੇ ਤੋਂ ਪਹਿਲਾਂ ਦੇ ਦੂੰਗਾ।
ਚਲੋ ਜੀ, ਅਗਲੇ ਹਫ਼ਤੇ ਸੋਮਵਾਰ।
ਡੇਟ ਦੱਸੋ ਕਿੱਦਾਂ?
ਡੇਟ ਦੱਸੋ ਤੁਸੀਂ ਮੈਨੂੰ ਆਪਣੀ ਡੇਟ ਦੱਸੋ, ਤੁਸੀਂ ਕਦੋਂ ਆਓਗੇ?
ਸਰ, ਮੈਂ 23 ਤਰੀਕ ਨੂੰ ਵਾਪਸ ਆਣਾ।
25 ਤਰੀਕ ਨੂੰ ਦੇਖੋ ਕੀ ਵਾਰ ਹੈ। ਦੇਖੋ, ਕੰਮ ਕਰਨਾ ਪੈਣਾ ਸਰ, ਉਹਦਾ ਨਹੀਂ ਹੁਣ ਜਾਨ ਛੁੱਟਣੀ।
Definitely sir.
26 ਨੂੰ ਲਾ ਲਓ, 25 ਨੂੰ ਸੰਡੇ ਆ, 26 ਨੂੰ ਮੰਡੇ, 27 ਨੂੰ ਆਏ।
ਨਹੀਂ, 26 ਨੂੰ ਆਓ ਜੀ ਤੁਸੀਂ ਉੱਥੇ।
26 ਛੁੱਟੀ ਹੈ ਸਰ।
27 ਨੂੰ ਆ ਜਾਓ।
27 ਨੂੰ ਆ ਜਾਓ।
27 ਨੂੰ ਆਓ ਉੱਥੇ।
ਠੀਕ ਹੈ ਸਰ।
ਨੋਟ ਕਰ ਲਓ, ਤੁਸੀਂ ਵੀ ਨੋਟ ਕਰ ਲਓ ਜੀ, ਮੈਂਬਰ ਸਾਹਿਬ ਨੋਟ ਕਰ ਲਓ। 27 ਤਰੀਕ ਨੂੰ ਇਹਨਾਂ ਨੂੰ ਆਪਾਂ ਉੱਥੇ ਮਿਲਣਾ ਵਾ। ਉੱਥੇ ਮੈਨੂੰ ਲੈ ਕੇ ਸਾਰਾ ਡਾਟਾ ਮੇਰੇ ਕੋਲ ਮਿਨੋਰਟੀ ਕਮਿਸ਼ਨ ਦੇ ਆਫਿਸ ਆਓ ਜੀ। ਮੈਨੂੰ ਦੱਸੋ ਵੀ ਤੁਸੀਂ ਕਿੰਨਾ ਮਿਨੋਰਟੀਜ਼ ਦੇ ਵਿੱਚ ਜਿਹੜੇ ਕਿੰਨੇ ਭੈਣ ਭਰਾਵਾਂ ਨੂੰ ਤੁਸੀਂ ਲੋਨ ਦਿੱਤਾ ਵਾ, ਕਿੰਨਾ ਦੇ ਲੋਨ ਰਿਜੈਕਟ ਹੋਏ ਆ, ਕਿੰਨਾਂ ਨੂੰ ਮਿਲਿਆ, ਕਿੰਨਾ ਦਾ ਚੱਲਦਾ ਪਿਆ ਵਾ। ਕਿਉਂਕਿ ਸਾਡੇ ਨੂੰ ਲੋਕ ਸਵਾਲ ਕਰਦੇ ਆ ਵੀ ਸਾਨੂੰ ਬੈਂਕਾਂ ਲੋਨ ਨਹੀਂ ਦਿੰਦੀਆਂ ਜੀ, ਕਿਸ ਕਰਕੇ ਵੀ ਅਸੀਂ ਮਸੀਹ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਮਿਨੋਰਟੀ ਨਾਲ ਸੰਬੰਧ ਰੱਖਦੇ ਆ। ਤੇ ਜਿਹੜਾ ਮਿਨੋਰਟੀ ਕਮਿਸ਼ਨ ਆ, ਇਹ ਮਿਨੋਰਟੀ ਦੀ ਰੱਖਿਆ ਲਈ ਬਣਾਇਆ ਗਿਆ ਵਾ ਤੇ ਮੈਨੂੰ ਰੱਖਿਆ ਆਪਣੀ ਸਮਾਜ ਦੀ ਕਰਨੀ ਆਉਂਦੀ ਆ ਜੀ। ਤੇ ਬੇਨਤੀ ਹੈ, 27 ਤਰੀਕ ਨੂੰ ਉੱਥੇ ਪਹੁੰਚੋ ਜੀ, ਸਾਰਾ ਡਾਟਾ ਲੈ ਕੇ ਮੇਰੇ ਕੋਲ।
Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਜੋ ਮਿਨੋਰਿਟੀ ਕਮਿਸ਼ਨ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਆ, ਹਮੇਸ਼ਾ ਹੀ ਜੋ ਕਿ ਆਪਣੇ ਲੋਕਾਂ ਦੇ ਨਾਲ ਖੜ੍ਹਦੇ ਨੇ, ਹਮੇਸ਼ਾ ਹੀ ਉਹਨਾਂ ਦੇ ਕੰਮਾਂ ਨੂੰ ਕਰਦੇ ਨੇ। ਔਰ ਆਏ ਦਿਨ ਹੀ ਅਸੀਂ ਨਵੀਂ ਤੋਂ ਨਵੀਂ ਉਹਨਾਂ ਦੀ ਵੀਡੀਓ ਦੇਖਦੇ ਰਹਿੰਦੇ ਹਾਂ, ਜਿਸ ਦੇ ਵਿੱਚ ਉਹ ਆਪਣੇ ਲੋਕਾਂ ਦੇ ਨਾਲ ਖੜ੍ਹਦੇ, ਉਹਨਾਂ ਨੂੰ ਇਨਸਾਫ ਦਿਵਾਉਂਦੇ ਨੇ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਗਈਆਂ ਔਰ ਇਸ ਮੀਟਿੰਗ ਦੇ ਦੌਰਾਨ ਜੋ ਕਿ ਮਸੀਹ ਲੋਕਾਂ ਦੇ ਨਾਲ ਬੈਂਕ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਸੀ, ਮਸੀਹ ਲੋਕਾਂ ਨੂੰ ਲੋਨ ਨਹੀਂ ਦਿੱਤੇ ਜਾ ਰਹੇ ਸੀ, ਉਸ ਨੂੰ ਲੈ ਕੇ ਗੁੱਸੇ ਦੇ ਵਿੱਚ ਆ ਕੇ ਜੋ ਕਿ ਚੇਅਰਮੈਨ ਜੀ ਵੱਲੋਂ ਪੰਜਾਬ ਨੈਸ਼ਨਲ ਬੈਂਕ ਦੇ ਇੱਕ ਮੁਲਾਜ਼ਮ ਨੂੰ ਜੋ ਕਿ ਚੰਡੀਗੜ੍ਹ ਤਲਬ ਕੀਤਾ ਗਿਆ ਕਿ ਪੂਰਾ ਹਿਸਾਬ ਲੈ ਕੇ ਉਹ ਚੰਡੀਗੜ੍ਹ ਪਹੁੰਚੇ ਔਰ ਬੈਂਕ ਮੁਲਾਜ਼ਮ ਕੋਲੋਂ ਕਈ ਸਵਾਲ ਵੀ ਪੁੱਛੇ ਗਏ। ਔਰ ਤੁਸੀਂ ਦੇਖਦੇ ਹੋ ਕਿ ਆਏ ਦਿਨ ਹੀ ਜੋ ਕਿ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਆਪਣੇ ਲੋਕਾਂ ਦੇ ਨਾਲ ਖੜ੍ਹਦੇ ਨੇ ਔਰ ਜਿੱਥੇ ਜਿੱਥੇ ਮਸੀਹ ਲੋਕਾਂ ਦੇ ਨਾਲ ਧੱਕਾ ਕੀਤਾ ਜਾਂਦਾ, ਉੱਥੇ ਉੱਥੇ ਜਾ ਕੇ ਜੋ ਕਿ ਉਹਨਾਂ ਨੂੰ ਇਨਸਾਫ ਦਿਵਾਉਂਦੇ ਨੇ। ਔਰ ਹਮੇਸ਼ਾ ਹੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਉਹ ਹਮੇਸ਼ਾ ਹੀ ਆਪਣੇ ਲੋਕਾਂ ਦੇ ਨਾਲ ਖੜ੍ਹੇ ਹੋ ਕੇ ਉਹਨਾਂ ਨੂੰ ਇਨਸਾਫ ਦਿਵਾਉਣਗੇ। ਔਰ ਇਸੇ ਨੂੰ ਲੈ ਕੇ ਜੋ ਕਿ ਬੈਂਕ ਮੁਲਾਜ਼ਮਾਂ ਦੇ ਵੱਲੋਂ ਵੀ, ਬੈਂਕ ਦੇ ਵੱਲੋਂ ਵੀ ਜੋ ਕਿ ਮਸੀਹ ਲੋਕਾਂ ਦੇ ਨਾਲ ਔਰ ਹੋਰ ਵੀ ਜੋ ਕਿ ਘੱਟ ਗਿਣਤੀ ਲੋਕਾਂ ਦੇ ਨਾਲ ਧੱਕਾ ਕੀਤਾ ਜਾਂਦਾ ਸੀ, ਉਸੇ ਨੂੰ ਲੈ ਕੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਬੋਲਿਆ ਗਿਆ। ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ।
ਨੈਸ਼ਨਲ ਬੈਂਕ ਤੋਂ ਆਏ ਕੋਈ?
ਹਾਂਜੀ ਸਰ।
ਹਾਂਜੀ, ਕੌਣ ਆਏ ਨੇ ਪੰਜਾਬ ਨੈਸ਼ਨਲ ਬੈਂਕ ਤੋਂ?
ਸਰ, ਮੈਂ ਕਮਲਜੀਤ ਸਿੰਘ ਐਲਡੀ।
ਇਹ ਅੱਗੇ ਥੋੜਾ ਸਾਈਡ ਤੇ।
ਥੋੜਾ ਸਾਈਡ ਤੇ।
ਜੀ ਸਰ, ਕਾਈਂਡਲੀ ਮੈਨੂੰ ਥੋੜਾ ਜਿਹਾ ਦੱਸਿਓ ਵੀ ਤੁਸੀਂ ਜਿਹੜਾ ਤੁਸੀਂ ਇਹ ਲੋਨ ਦਿੰਦੇ ਹੋ ਮਾਈਨੋਰਿਟੀਜ਼ ਨੂੰ, ਇਹ ਚੋਂ ਆਪਣੇ ਕੋਲ ਡਿਟੇਲ ਹੈਗੀ ਹੈ ਵੀ ਕਿੰਨੇ ਮਸੀਹ ਭਾਈਚਾਰੇ ਨੂੰ ਕਿੰਨੇ ਆਪਾਂ ਲੋਨ ਦਿੱਤੇ ਆ ਪਿਛਲੇ ਸਮੇਂ ਦੇ ਵਿੱਚ ਜਾਂ ਮਾਈਨੋਰਿਟੀਜ਼ ਦੇ?
ਜੀ। ਮੇਰੇ ਕੋਲ ਇਸ ਵੇਲੇ ਨਹੀਂ ਡਾਟਾ ਹੈਗਾ, ਪਰ ਮੈਂ ਪ੍ਰੋਵਾਈਡ ਕਰ ਸਕਦਾ ਬਾਅਦ ਵਿੱਚ।
ਦੇਖੋ ਬ੍ਰਦਰ, ਆਪਾਂ ਮੀਟਿੰਗ 'ਚ ਆਏ ਆ ਤੇ ਆਪਣੇ ਕੋਲ ਡਾਟਾ ਹੀ ਨਹੀਂ ਹੈਗਾ ਤੇ ਫਿਰ ਆਪਾਂ ਕਿੱਦਾਂ ਗੱਲ ਕਰਾਂਗੇ?
ਨਹੀਂ, ਕੋਈ ਗੱਲ ਨਹੀਂ, ਮੈਂ ਸਰ ਵਿਦਇਨ 2 ਔਰ 3 ਡੇਜ਼ ਵਿੱਚ ਮੈਂ ਡਾਟਾ ਪ੍ਰੋਵਾਈਡ ਕਰ ਦੂੰਗਾ।
ਤੁਸੀਂ ਮੰਗਲਵਾਰ ਮੇਰੇ ਕੋਲ ਮੇਰੇ ਕਮਿਸ਼ਨ ਦੇ ਦਫ਼ਤਰ ਆਓ ਜੀ। ਦੇਖੋ ਜੀ, ਮੰਗਲਵਾਰ ਤੁਸੀਂ ਮੇਰੇ ਕੋਲ ਉੱਥੇ ਮੇਰੇ ਦਫ਼ਤਰ ਆਉਣਾ ਜੀ।
ਸਰ, ਮੈਂ ਐਕਸਕਿਊਜ਼ ਕਰ ਸਕਦਾ ਪਲੀਜ਼?
ਤੁਸੀਂ 3 ਦਿਨ ਦਾ ਟਾਈਮ ਮੰਗਿਆ ਜੀ, ਮੈਂ ਤੁਹਾਨੂੰ ਹਰ ਡੇਟ ਦਾ ਟਾਈਮ।
ਨਹੀਂ, ਮੇਰੀ ਐਕਚੁਅਲੀ ਨਾ ਮੰਡੇ ਤੋਂ ਥਰਸਡੇ ਤੱਕ ਮੇਰੇ ਕੋਲ ਟ੍ਰੇਨਿੰਗ ਹੈ ਹੈਦਰਾਬਾਦ।
ਸਰ, ਤੁਹਾਡੀਆਂ ਹਲੇ ਟ੍ਰੇਨਿੰਗਾਂ ਖਤਮ ਨਹੀਂ ਹੁੰਦੀਆਂ, ਇੱਥੇ ਵਿਚਾਰੇ ਲੋਕ ਭੁੱਖੇ ਮਰਦੇ ਪਏ ਆ।
ਨਹੀਂ ਸਰ, ਮੈਂ ਇਸ ਤੋਂ ਪਹਿਲੇ ਡਾਟਾ ਪ੍ਰੋਵਾਈਡ ਕਰ ਦੂੰਗਾ।
ਜਦੋਂ ਸੰਵਿਧਾਨ ਨੇ ਇਹ ਕਾਨੂੰਨ ਬਣਾਇਆ ਵਾ ਵੀ ਤੁਸੀਂ ਜਿਹੜੇ ਮਾਈਨੋਰਿਟੀਜ਼ ਦੇ ਲੋਕ ਨੇ ਉਹਨਾਂ ਨੂੰ ਲੋਨ ਦੇਵੋ, ਤੇ ਉਹ ਵਿਚਾਰੇ ਸਫਰ ਕਰ ਰਹੇ ਆ ਤੇ ਆਪਾਂ ਪਹਿਲੀ ਗੱਲ ਤੇ ਡਾਟਾ ਹੀ ਨਹੀਂਗਾ। ਜੇ ਡਾਟਾ ਨਹੀਂ ਹੈ ਤੇ ਆਪਾਂ ਡਾਟਾ ਮੰਗਿਆ, ਤੁਸੀਂ 3 ਦਿਨ ਦਾ ਟਾਈਮ ਕਿਹਾ, ਮੈਂ ਤੁਹਾਨੂੰ ਹਫ਼ਤੇ ਦਾ ਟਾਈਮ ਦੇ ਰਿਹਾ, ਫਿਰ ਵੀ ਤੁਸੀਂ ਕਹਿ ਰਹੇ ਹੋ ਜੀ ਮੇਰੇ ਕੋਲ ਹਾਲੇ ਮੇਰੀ ਟ੍ਰੇਨਿੰਗ ਹੈ।
ਸਰ, ਟ੍ਰੇਨਿੰਗ ਕਰਕੇ ਸਰ ਮੈਂ ਕਹਿ ਰਿਹਾ, ਅਦਰਵਾਈਜ਼ ਮੈਂ ਸੈਚਰਡੇ ਤੋਂ ਪਹਿਲਾਂ ਦੇ ਦੂੰਗਾ।
ਚਲੋ ਜੀ, ਅਗਲੇ ਹਫ਼ਤੇ ਸੋਮਵਾਰ, ਡੇਟ ਦੱਸੋ ਤੁਸੀਂ ਮੈਨੂੰ ਆਪਣੀ ਡੇਟ ਦੱਸੋ, ਤੁਸੀਂ ਕਦੋਂ ਆਓਗੇ?
ਸਰ, ਮੈਂ 23 ਤਰੀਕ ਨੂੰ ਵਾਪਸ ਆਣਾ।
25 ਤਰੀਕ ਨੂੰ ਦੇਖੋ ਕੀ ਵਾਰ ਹੈ। ਦੇਖੋ, ਕੰਮ ਕਰਨਾ ਪੈਣਾ ਸਰ, ਉੱਦਾਂ ਨਹੀਂ ਹੁਣ ਜਾਨ ਛੁੱਟਣੀ।
Definitely sir.
ਨਹੀਂ, 26 ਨੂੰ, 26 ਨੂੰ ਆਓ ਜੀ ਤੁਸੀਂ ਉੱਥੇ।
26 ਛੁੱਟੀ ਹੈ ਸਰ।
27 ਨੂੰ ਆ ਜਾਓ।
27 ਨੂੰ ਆ ਜਾਓ।
27 ਨੂੰ ਆਓ ਉੱਥੇ।
ਠੀਕ ਹੈ ਸਰ।
ਨੋਟ ਕਰ ਲਓ, ਤੁਸੀਂ ਵੀ ਨੋਟ ਕਰ ਲਓ ਜੀ, ਮੈਂਬਰ ਸਾਹਿਬ ਨੋਟ ਕਰ ਲਓ। 27 ਤਰੀਕ ਨੂੰ ਇਹਨਾਂ ਨੂੰ ਆਪਾਂ ਉੱਥੇ ਮਿਲਣਾ ਵਾ। ਉੱਥੇ ਮੈਨੂੰ ਲੈ ਕੇ ਸਾਰਾ ਡਾਟਾ ਮੇਰੇ ਕੋਲ ਮਾਈਨੋਰਿਟੀ ਕਮਿਸ਼ਨ ਦੇ ਆਫਿਸ ਆਓ ਜੀ। ਮੈਨੂੰ ਦੱਸੋ ਵੀ ਤੁਸੀਂ ਕਿੰਨਾ ਮਾਈਨੋਰਿਟੀਜ਼ ਦੇ ਵਿੱਚ ਜਿਹੜੇ ਕਿੰਨੇ ਭੈਣ ਭਰਾਵਾਂ ਨੂੰ ਤੁਸੀਂ ਲੋਨ ਦਿੱਤਾ ਵਾ, ਕਿੰਨਾ ਦੇ ਲੋਨ ਰਿਜੈਕਟ ਹੋਏ ਆ, ਕਿੰਨਾਂ ਨੂੰ ਮਿਲਿਆ, ਕਿੰਨਾ ਦਾ ਚੱਲਦਾ ਪਿਆ ਵਾ। ਕਿਉਂਕਿ ਸਾਨੂੰ ਲੋਕ ਸਵਾਲ ਕਰਦੇ ਆ ਵੀ ਸਾਨੂੰ ਬੈਂਕਾਂ ਲੋਨ ਨਹੀਂ ਦਿੰਦੀਆਂ ਜੀ, ਕਿਸ ਕਰਕੇ ਵੀ ਅਸੀਂ ਮਸੀਹ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਮਾਈਨੋਰਿਟੀ ਨਾਲ ਸੰਬੰਧ ਰੱਖਦੇ ਆ।
ਤੇ ਜਿਹੜਾ ਮਿਨੋਰਟੀ ਕਮਿਸ਼ਨ ਆ, ਇਹ ਮਿਨੋਰਟੀ ਦੀ ਰੱਖਿਆ ਲਈ ਬਣਾਇਆ ਗਿਆ ਵਾ ਤੇ ਮੈਨੂੰ ਰੱਖਿਆ ਆਪਣੀ ਸਮਾਜ ਦੀ ਕਰਨੀ ਆਉਂਦੀ ਹੈ ਜੀ। ਤੇ ਬੇਨਤੀ ਹੈ, 27 ਤਰੀਕ ਨੂੰ ਉੱਥੇ ਪਹੁੰਚੋ ਜੀ, ਸਾਰਾ ਡਾਟਾ ਲੈ ਕੇ ਮੇਰੇ ਕੋਲ। ਹਾਂਜੀ।
ਤੁਸੀਂ ਵੀਡੀਓ ਨੂੰ ਦੇਖਿਆ ਔਰ ਇਹ ਵੀ ਤੁਸੀਂ ਦੇਖਿਆ ਹੋਇਆ ਕਿ ਹਮੇਸ਼ਾ ਹੀ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਆਪਣੇ ਲੋਕਾਂ ਦੇ ਨਾਲ ਖੜ੍ਹਦੇ ਨੇ, ਉਹਨਾਂ ਨੂੰ ਇਨਸਾਫ ਦਿਵਾਉਂਦੇ ਨੇ, ਉਹਨਾਂ ਦੇ ਲਈ ਜੋ ਕਿ ਲੜਦੇ ਨੇ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ। God bless you all.